ਲਓ ਬਾਈ ਜੀ, ਪੀਜ਼ਾ ਬਣ ਕੇ ਤਿਆਰ ਆ। ਇੱਕੀ ਸੌ ਰੁਪਇਆ ਇਨਾਮ ਲੈ ਜਾਓ ਬਾਈ ਜੀ, ਇੱਕੀ ਸੌ ਰੁਪਇਆ ਇਨਾਮ। ਆਹ ਪੀਜ਼ਾ ਦੋ ਮਿੰਟ ਚ ਖਤਮ ਕਰੋ, ਇੱਕੀ ਸੌ ਰੁਪਇਆ ਇਨਾਮ ਲੈ ਜਾਓ ਬਾਈ ਜੀ। ਢਿਲਵਾਂ ਟੋਲ ਪਲਾਜ਼ਾ ਦੇ ਬਿਲਕੁਲ ਸਾਹਮਣੇ ਖੜੇ ਆ, ਪੀਜ਼ਾ ਟਰਾਲੀ ਦੇ ਨਾਂ ਤੋਂ ਇੱਕੀ ਸੌ ਰੁਪਇਆ ਇਨਾਮ ਲੈ ਜਾਓ ਬਾਈ ਜੀ।
ਕਿੰਨੇ ਬੰਦਿਆਂ ਨੇ ਖਾਣਾ ਹੈ?
ਦੋ ਬੰਦੇ ਨੇ ਖਾਣਾ ਬਾਈ ਜੀ ਦੋ ਮਿੰਟਾਂ ਦੇ ਵਿੱਚ।
ਦੋ ਬੰਦਿਆਂ ਨੇ ਖਾਣਾ, ਭਾਵੇਂ ਕੋਈ ਫਰੈਂਡ ਆ ਜਾਏ, ਭਾਵੇਂ ਕੋਈ ਭੈਣ ਭਰਾ ਆ ਜਾਏ, ਕੋਈ ਵੀ ਆ ਜਾਵੇ, ਔਰ ਦੋ ਜਣੇ ਆਉਣ ਔਰ ਪੀਜ਼ਾ ਖਾ ਲੈਣ ਦੋ ਮਿੰਟ 'ਚ, ਤੇ ਉਹਨੇ ਇੱਕੀ ਸੌ ਰੁਪਇਆ ਇਨਾਮ।
ਦੋਸਤ ਆ ਜੇ, ਕੋਈ ਵੀ ਆ ਜੇ, ਇੱਕੀ ਸੌ ਰੁਪਇਆ ਇਨਾਮ ਲੈ ਜਾਓ ਬਾਈ ਜੀ।
ਤੇ ਦੇਖ ਲਓ, ਇੱਥੇ ਲਾਈਨਾਂ ਲੱਗ ਜਾਣੀਆਂ ਲੋਕਾਂ ਦੀਆਂ।
ਮਹਾਰਾਜ, ਮੇਲੇ ਅੱਗੇ ਵੀ ਲੱਗਦੇ ਆਏ ਆ, ਅੱਜ ਕੋਈ ਨਵੇਂ ਨਹੀਂ ਲੱਗਣੇ। ਤੇ ਨਜ਼ਾਰੇ ਲਓ ਨਜ਼ਾਰੇ।
ਕਿਆ ਬਾਤ ਹੈ, ਬੱਲੇ।
ਇੱਕੀ ਸੌ ਰੁਪਇਆ ਇਨਾਮ ਲੈ ਜਾਓ ਬਾਈ ਜੀ। ਦੋ ਬੰਦੇ ਆਓ, ਦੋ ਦੋਸਤ, ਇੱਕ ਪੀਜ਼ਾ ਤੇ ਦੋ ਮਿੰਟ ਸ਼ਾਹ ਜੀ, ਤੇ ਇੱਕੀ ਸੌ ਰੁਪਇਆ ਇਨਾਮ ਆ ਬਾਈ ਜੀ।
ਕਦ ਕਦ ਤੋਂ ਕਦ ਤੱਕ?
ਸੱਤ ਤਰੀਕ ਤੋਂ, ਫਰਵਰੀ ਸੱਤ ਤਰੀਕ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਬਾਈ ਜੀ ਆਫਰ ਆ। ਪੀਜ਼ਾ ਖਾਓ, ਇੱਕੀ ਸੌ ਰੁਪਇਆ ਇਨਾਮ ਲੈ ਜਾਓ ਬਾਈ ਜੀ।
ਵੈਲੈਂਟਾਈਨ ਡੇ ਦੇ ਉੱਤੇ।
ਵੈਲੈਂਟਾਈਨ ਦੇ ਵੀਕ ਦੇ ਵਿੱਚ ਪੂਰਾ ਵੀਕ ਇੱਕੀ ਸੌ ਰੁਪਇਆ ਇਨਾਮ ਲੈ ਜਾਓ ਬਾਈ ਜੀ।
ਕਿਆ ਬਾਤ ਹੈ, ਕਿਆ ਆ ਜਾਓ ਸਾਰੇ ਕਾਲਜਾਂ ਵਾਲੇ, ਸਾਰੇ ਭੱਜ ਆਓ ਇੱਥੇ ਆ ਕੇ ਖਾਓ ਯਾਰ।
ਪੂਰਾ ਵੀਕ, ਪੂਰਾ ਹਫਤਾ ਜਿਹੜਾ। ਆ ਜਾਓ, ਆ ਜਾਓ ਬਾਈ ਜੀ। ਇਹ ਆਪਣਾ ਫਰੈਸ਼ ਡੋ ਹੁੰਦਾ ਜੀ, ਆਪਾਂ ਆਪ ਤਿਆਰ ਕਰਦੇ ਆ ਤੇ ਇਹੀ ਮੌਜ ਹੈ ਸ਼ਾਹ ਜੀ ਇਹਦੀ ਵੀ।
ਅੱਛਾ ਜੀ, ਅੱਛਾ ਜੀ, ਕਿਆ ਬਾਤ ਹੈ, ਬਿਲਕੁਲ ਤੁਸੀਂ ਤਾਂ ਬਿਲਕੁਲ ਜਨਾਨੀਆਂ ਵਾਂਗੂ ਗੋਲ ਬਣਾਤਾ ਹੈ।
ਹਾਂਜੀ ਬਾਈ ਜੀ, ਹਾਂਜੀ।
ਕਿਆ ਬਾਤ। ਅੱਛਾ, ਇਹ ਜਿਹੜੀ ਪਾਉਂਦੇ ਆ, ਇਹ ਕੀ ਪਾ ਰਹੇ ਹੋ?
ਇਹ ਹੈ ਜੀ ਪੀਜ਼ਾ ਪਾਸਤਾ ਸੌਸ। ਇਹਦੇ ਨਾਲ ਇਹਦਾ ਫਲੇਵਰ ਜਿਹੜਾ ਬਹੁਤ ਇਨਹੈਂਸ ਹੋ ਜਾਂਦਾ, ਵੱਧ ਜਾਂਦਾ ਆ।
ਅੱਛਾ ਜੀ, ਅੱਛਾ ਜੀ, ਇਹ ਸਾਰੀਆਂ ਬ੍ਰਾਂਡਡ ਪਾਉਂਦੇ, ਬ੍ਰਾਂਡਡ ਹੀ।
ਤੇ ਮਹਾਰਾਜ ਫਿਰ ਤਾਂ ਹੀ ਦੇਖੋ ਸ਼ਾਹ ਜੀ, ਗੱਲਾਂ ਬਾਤਾਂ ਫਿਰ ਆਹ ਹੀ ਆ ਨਾ ਵਿੱਚ ਪੀਜ਼ੇ ਦੇ ਚੀਜ਼ ਤੋਂ ਹੀ।
ਆਓ, ਕਿਆ ਬਾਤ ਹੈ ਬੰਦੇ ਆ, ਕਿਆ ਬਾਤ ਹੈ, ਪੂਰੀ ਦੂਸਰਾ ਜੋ ਹੈਗੀ ਹੈ ਜੀ, ਆਪਣਾ ਬ੍ਰਾਂਡਡ ਚੀਜ਼ ਪਾ ਰਹੇ ਹੋ।
ਬਾਈ ਜੀ, ਇਹ ਅਮੂਲ ਦੀ ਚੀਜ਼ ਆ ਜੀ, ਪੀਜ਼ਾ ਚੀਜ਼। ਮੈਂ ਕਿਹਾ ਜੀ ਮਹਾਰਾਜ, ਤਾਂ ਹੀ ਫਿਰ ਗਾਹਕ ਵੀ ਤਾਂ ਹੀ ਜੁੜਦੇ ਆ ਨਾ ਸ਼ਾਹ ਜੀ,
ਕਿਆ ਬਾਤ, ਬੜੀਆ, ਸਹੀ ਗੱਲ ਹੈ। ਇਸੇ ਕਰਕੇ ਮੇਲਾ ਲੱਗਦਾ ਆ, ਇਸੇ ਕਰਕੇ ਇੱਥੇ ਇੱਥੇ ਇਸੇ ਕਰਕੇ ਇਨਾਮ ਮਿਲਦੇ ਆ।
ਇਸੇ ਕਰਕੇ ਮੇਲੇ ਲੱਗਦੇ ਆ ਜੀ।
ਕਿਆ ਬਾਤ, ਲੋਕੀ ਇੱਕੀ ਸੌ ਇੱਕੀ ਸੌ ਰੁਪਈਆ ਇਨਾਮ ਲੈ ਕੇ ਭੱਜ ਜਾਂਦੇ। ਦਿਨ ਚ ਕਿੰਨੇ ਕੁ ਬੰਦੇ ਜਿੱਤ ਜਾਂਦੇ ਆ?
ਜਿ- ਜਿੰਨੇ ਮਰਜ਼ੀ ਜਿੱਤਣ ਬਾਈ ਜੀ, ਕਿਹੜੀ ਚੱਕਰ ਆ ਆਪਣਾ।
ਨਹੀਂ ਨਹੀਂ, ਵੈਸੇ ਕਿੰਨੇ ਕੁ ਜਿੱਤ ਜਾਂਦੇ? ਪਰਸਨਲ ਕੁਐਸਚਨ ਹੈ ਇਹ।
ਪਰਸਨਲ ਕੁਐਸਚਨ ਆ ਬਾਈ ਜੀ, ਪੰਜ ਤੋਂ ਛੇ ਬੰਦੇ ਜਿੱਤ ਜਾਂਦੇ ਡੇਲੀ ਦੇ ਜੀ।
ਪੰਜ ਤੋਂ ਛੇ ਬੰਦੇ ਜਿੱਤ ਜਾਂਦੇ ਆ। ਕਿਆ ਬਾਤ ਹੈ ਯਾਰ, ਇਹ ਹੁਣ ਕਹਿੰਦਾ ਕਹਿ ਰਹੇ ਤੁਸੀਂ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਯਾਰ, ਜਿੱਤ ਜਾਂਦੇ ਫਿਰ ਤਾਂ ਹੀ ਕਹਿ ਰਹੇ ਆ ਜੀ।
ਅੱਛਾ, ਕਿਆ ਬਾਤ।
ਹਾਂਜੀ ਹਾਂਜੀ।
ਅੱਛਾ, ਹੁਣ ਇਹ ਕੀ ਪਾਉਣ ਲੱਗੇ ਜੀ?
ਆ ਆ ਗਏ ਜੀ ਪਿਆਜ਼, ਆ ਗਏ ਜੀ।
ਅੱਛਾ ਜੀ, ਕਿਆ ਬਾਤ ਹੈ, ਪਿਆਰ ਆ ਗਿਆ ਤੁਹਾਡਾ, ਪਿਆਰ।
ਬਿਲਕੁਲ ਜੀ, ਬਿਲਕੁਲ ਬਾਈ ਜੀ।
ਆ ਕਿਆ ਬਾਤ ਹੈ ਯਾਰ, ਚਲੋ ਜੀ। ਅੱਛਾ ਜੀ, ਇਹ ਕੀ ਆ ਗਿਆ ਜੀ?
ਮੱਕੀ ਦੇ ਦਾਣੇ ਸ਼ਾਹ ਜੀ।
ਇਹ ਮੱਕੀ, ਲੋਕੀ ਅਮਰੀਕਾ ਦੇ ਦਾਣੇ ਕਹਿੰਦੇ ਆ ਤੇ ਤੁਸੀਂ ਕਹਿੰਦੇ ਆ ਮੱਕੀ ਦੇ ਦਾਣੇ।
ਹਾਂਜੀ
ਇਹ ਕਿਹੜੇ ਹਿਮਾਚਲ ਦੇ ਆ ਜਾਂ ਅਮਰੀਕਾ ਵਾਲੇ ਆ?
ਯਾਰ, ਅਸੀਂ ਤੇ ਹੈਗੇ ਆ ਦੇਸੀ ਬੰਦੇ ਤੇ ਸਾਨੂੰ ਤੇ ਦੇਸੀ ਭਾਸ਼ਾ ਹੀ ਆਉਂਦੀ ਆ।
ਅੱਛਾ ਜੀ, ਨਹੀਂ ਇਹ ਕਿਹੜੇ ਅਮਰੀਕਾ ਵਾਲੇ ਆ ਜਾਂ ਆਪਣੇ ਇੱਥੇ ਹਿਮਾਚਲ ਵਾਲੇ ਆ?
ਇਹ ਨਹੀਂ ਪਤਾ ਜੀ ਕਿਹੜੇ ਵਾਲੇ ਆ।
ਠੀਕ ਹੈ ਜੀ, ਠੀਕ। ਅੱਛਾ, ਮਸ਼ਰੂਮ ਵੀ ਪਾਓਗੇ ਉੱਤੇ?
ਬਾਈ ਜੀ, ਤੁਹਾਨੂੰ ਦੱਸਿਆ ਵੀ ਸਾਰੀਆਂ ਫਰੈਸ਼ ਵੈਜੀਟੇਬਲਸ ਜਿਹੜੀਆਂ ਆ, ਸਾਰੀਆਂ ਇਹਦੇ ਉੱਪਰ ਆਉਣੀਆਂ ਬਾਈ ਜੀ।
ਆ ਆ ਕਿਆ ਬਹੁਤ ਵਧੀਆ, ਬਹੁਤ ਵਧੀਆ, ਬਹੁਤ
ਇਹਨੂੰ ਫਿਰ ਨਾਂ ਹੀ ਇਹ ਦਿੱਤਾ ਗਿਆ ਨਾ ਫਾਰਮ ਫਰੈਸ਼।
ਆ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ।
ਫਰੈਸ਼ ਸਬਜ਼ੀਆਂ, ਫਰੈਸ਼ ਵੈਜੀਟੇਬਲਸ ਜਿਹੜੀਆਂ ਆ ਸਾਰੀਆਂ ਆਉਣਗੀਆਂ ਬਾਈ ਜੀ, ਤੇ ਤਾਂ ਹੀ ਫਿਰ ਮਜ਼ਾ ਆਊਗਾ ਨਾ
ਲੇਕਿਨ ਆ ਇੱਕ ਗੱਲ ਆ, ਤੁਹਾਡੇ ਪੀਜ਼ੇ ਦੀ ਜਿਹੜੀ ਰੌਣਕ ਆ ਨਾ, ਰੌਣਕ ਵੇਖ ਕੇ ਮੇਰੇ ਮੂੰਹ 'ਚ ਪਾਣੀ ਆ ਗਿਆ ਯਾਰ।
ਜੀ।
ਹੈਂ, ਬਹੁਤ ਮਜ਼ਾ ਆ ਗਿਆ ਯਾਰ, ਦਿਲ ਖੁਸ਼ ਹੋਇਆ।
ਧੰਨਵਾਦ ਬਾਈ ਜੀ, ਧੰਨਵਾਦ ਜੀ, ਸ਼ੁਕਰੀਆ ਮਹਾਰਾਜ।
ਤੁਹਾਡਾ ਕੰਮ ਕਰਨ ਦਾ ਤਰੀਕਾ ਬਿਲਕੁਲ ਸਾਰਿਆਂ ਨਾਲੋਂ ਅਲੱਗ ਆ, ਬਹੁਤ ਵਧੀਆ ਤਰੀਕਾ ਤੁਹਾਡਾ ਕੰਮ।
ਬਿਲਕੁਲ ਕਰੀਏ ਸ਼ੁਰੂ।
ਅੱਛਾ ਜੀ, ਇਹ ਕੀ ਪਾ ਰਹੇ ਹੋ?
ਐਲੋਪੀਨੋ ਬਾਈ ਜੀ।
ਓਹ ਐਲੋਪੀਨੋ, ਕੀ ਬਾਤ ਹੈ, ਇਹ ਤੇ ਬਿਲਕੁਲ ਹਰ ਚੀਜ਼ ਤੁਸੀਂ ਪਾਤੀ ਯਾਰ ਇਹਦੇ ਚ।
ਜੀ
ਹੈਂ।
ਬਿਲਕੁਲ ਜੀ।
ਇਹ ਬਾਈ ਜੀ ਆਪਣੀਆਂ ਨਾ ਫਰੈਸ਼ ਟਿੱਕੀਆਂ ਤਿਆਰ ਹੋ ਰਹੀਆਂ ਪਨੀਰ ਤੋਂ। ਆਹ ਦੇਖੋ ਮਹਾਰਾਜ, ਪਨੀਰ ਤੇ ਉਹ ਅਤਰਾ ਦੀ ਦੀ ਮਹਾਰਾਜ ਇਹ।
ਅੱਛਾ, ਦੁੱਧ ਵਰਗਾ ਪਨੀਰ ਹੈ ਬਿਲਕੁਲ।
ਬਿਲਕੁਲ ਜੀ ਬਿਲਕੁਲ, ਫਰੈਸ਼ ਕਰੀਮ ਤੇ ਫਿਰ ਇਹਨੂੰ ਟਿੱਕੀ ਤਿਆਰ ਕਰ ਲਈਦੀ ਆ ਤੇ ਮਹਾਰਾਜ ਨਜ਼ਾਰਾ ਆਉਂਦਾ ਫਿਰ ਖਾਣ ਦਾ।
ਮਤਲਬ ਇਹ ਪ- ਪਾ ਕੇ ਟਿੱਕੀ, ਲੋਕੀ ਕਹਿੰਦੇ ਆ, ਪਾਉ- ਪਾਉਂਦੇ ਆ ਆਲੂ ਦੀ ਟਿੱਕੀ, ਤੁਸੀਂ ਪਾਉਂਦੇ ਹੋ ਪਨੀਰ ਦੀ ਟਿੱਕੀ।
ਪਨੀਰ ਦੀ ਟਿੱਕੀ ਬਾਈ ਦੀ ਬਾਈ ਜੀ, ਪਨੀਰ ਦੀ ਟਿੱਕੀ ਆਪਣਾ ਸਭ ਤੋਂ ਬੈਸਟ ਬਰਗਰ ਆ ਬਾਈ ਜੀ। ਤੇ ਇਹਦੇ ਵਿੱਚ ਹੀ ਰੈਪ ਆਉਂਦਾ ਆ, ਪਨੀਰ ਵਾਲਾ ਰੈਪ ਰੋਲ ਜਿਹੜਾ ਹੁੰਦਾ।
ਅੱਛਾ ਅੱਛਾ ਜੀ, ਹੋਰ ਤੁਹਾਡੇ ਕੋਲ ਕੀ ਕੁਛ, ਹੋਰ ਕੀ ਕੁਛ ਹੁੰਦਾ ਤੁਹਾਡੇ ਕੋਲ?
ਮਹਾਰਾਜ ਖਾਓਗੇ ਤੇ ਸਾਨੂੰ ਕਿਤੇ ਚੇਤੇ ਕਰੋਗੇ। ਬਸ ਆਹੀ ਹੈ ਜੀ, ਬਰਗਰ, ਪੀਜ਼ਾ, ਰੈਪ, ਸੈਂਡਵਿਚ।
ਅੱਛਾ ਜੀ,
ਤੇ ਮਹਾਰਾਜ ਪੀਜ਼ੇ ਤੇ ਤੁਹਾਡੇ ਸਾਹਮਣੇ ਹੱਥ ਕਰਾਈ ਦੀ ਆ।
ਬਾਕੀ ਬਾਕੀ ਬਿਲਕੁਲ
ਤੇ ਪਰ ਜਿਹੜੀ ਮੇਨ ਗੱਲ ਆ ਨਾ, ਕਹਾਣੀ ਆਹ ਹੀ ਹੁੰਦੀ ਆ ਆਪਣੇ ਕੋਲ ਸਰ ਜੀ।
ਆ ਕਿਆ,
ਪਿਛਲੇ ਪੰਜ ਸਾਲ ਤੋਂ ਬਾਈ ਜੀ ਆਪਾਂ ਕੰਮ ਕਰਦੇ ਆ ਤੇ ਫਰੈਸ਼ ਪਨੀਰ ਨਾਲ ਹੀ ਕੰਮ ਕਰੀਦਾ ਤੇ ਮਜ਼ਾ ਫਿਰ ਤਾਂ ਹੀ ਆ ਨਾ ਵੀ ਬਾਈ ਜੀ ਚੀਜ਼ ਬਣਾ ਕੇ ਇਹਨੂੰ ਫੜਾਓ ਤੇ ਅਗਲਾ ਕਹੇ ਲੱਸ਼ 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 ਕਰਦਾ।
ਅੱਛਾ ਜੀ, ਮੈਂ ਬੜਾ ਦਿਲ ਖੁਸ਼ ਹੋਇਆ, ਮੈਂ ਜੱਫੀ ਪਾਉਣ ਨੂੰ ਦਿਲ ਕਰਦਾ ਯਾਰ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਯਾਰ, good, very good, very good.
ਧੰਨਵਾਦ ਜੀ, ਧੰਨਵਾਦ, ਧੰਨਵਾਦ ਵੱਡੇ ਭਾ, thank you so much ਜੀ।
ਇਹ ਕੀ ਪਾ ਰਹੇ ਹੋ ਜੀ?
ਬਾਈ ਜੀ ਇਹ ਆ ਗਈ ਜੀ ਪੀਜ਼ੇ ਦੀ ਆਨ ਬਾਨ ਸ਼ਾਨ ਓਲਿਵਸ।
ਆਹ ਕੀ ਬਾਤ ਹੈ ਯਾਰ, ਹਰ ਹਰ ਚੀਜ਼ ਖੱਟ ਮਿੱਠ ਵੀ ਸਰ, ਹਰ ਚੀਜ਼ ਪਾਉਣੀ ਇਹਦੇ ਉੱਤੇ।
ਇਹਦੇ ਨਾਲ ਪੀਜ਼ੇ ਦੀ ਮਹਾਰਾਜ ਸਾਰਾ ਮਜ਼ਾ ਹੀ ਤਾਂ ਆਉਂਦਾ ਸਰ ਜੀ ਇਹਦੇ ਨਾਲ ਨਾ।
ਆ
ਪੀਜ਼ੇ ਦੇ ਵਿੱਚ ਜਿੰਨਾ ਟਾਈਮ ਓਲਿਵਸ ਨਹੀਂ ਨਾ ਪੈਂਦੇ ਮਹਾਰਾਜ, ਪੀਜ਼ੇ ਦਾ ਮਜ਼ਾ ਨਹੀਂ ਆਉਂਦਾ।
ਅੱਛਾ ਜੀ,
ਬਹੁਤ ਵਧੀਆ ਐ ਸਵਾਦ ਆਊਗਾ ਤੁਹਾਨੂੰ ਫੁੱਲ। ਇਹ ਆ ਗਿਆ ਆਪਣੇ ਕੋਲ ਸਭ ਤੋਂ ਲਾਸਟ ਤੇ ਪਨੀਰ।
ਤਾਂ ਪਨੀਰ ਜਿਹੜਾ ਤੁਸੀਂ ਗਿਣ ਗਿਣ ਕੇ ਨਹੀਂ ਪਾਉਂਦੇ, ਖੁੱਲੇ ਖੁੱਲੇ ਖੱਪੇ ਗੱਫੇ ਹੈ।
ਖੁੱਲਾ ਹੀ ਖੁੱਲਾ ਹੀ ਕੰਮ ਬਾਈ ਜੀ, ਖੁੱਲਾ ਹੀ ਖੁੱਲਾ ਹੀ ਬਾਈ ਜੀ।
ਕਿਆ ਬਾਤ ਹੈ ਯਾਰ।
ਉਹ ਯਾਰਾ ਦੇਸੀ ਬੰਦੇ ਆ ਨਾ, ਪਿੰਡਾਂ ਵਾਲੇ ਆ, ਸਿੱਧੇ ਸਦਰੇ
ਅੱਛਾ, ਕਿਆ ਕਿਆ ਬਾਤ ਹੈ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਯਾਰ,
ਖਿੱਚ ਰਹੇ ਬਾਈ ਜੀ। ਲਓ ਜੀ ਮਹਾਰਾਜ, ਪੀਜ਼ਾ ਤੁਹਾਡਾ ਹੋ ਗਿਆ ਤਿਆਰ। ਲਓ ਲੁੱਕ ਕਰੋ ਐਸ਼।
ਕਿਆ। ਆਪਣਾ ਪੀਜ਼ਾ ਤੰਦੂਰ ਚੋਂ ਆ ਗਿਆ ਬਾਹਰ ਓਵਨ ਦੇ ਵਿੱਚੋਂ। ਆਹ ਦੇਖੋ ਜੀ, ਆਹ ਲੱਗ ਕੇ ਰੈਡੀ ਆ, ਦੇਖੋ ਕਿਆ ਜ਼ਬਰਦਸਤ। ਲਓ ਜੀ, ਇਹਦੀ ਹੋਣ ਲੱਗੀ ਜੀ ਕਟਿੰਗ। ਆਹ ਦੇਖੋ ਜੀ, ਆਹ ਦੇਖੋ, ਕਿਆ ਬਾਤ ਹੈ, ਬਹੁਤ ਵਧੀਆ। ਰੰਗਤ ਦੇਖੋ ਪ- ਪ- ਪੀਜ਼ੇ ਦੀ ਰੰਗਤ ਦੇਖੋ, ਬਿਲਕੁਲ ਸੁਨਹਿਰੀ, ਸੋਨੇ ਵਰਗਾ, ਬਹੁਤ ਵਧੀਆ। ਠੀਕ ਹੈ।